ਉਹ ਜਗਤਾਰ ਸਿੰਘ ਲੱਡੀ, ਬੀਕੇਯੂ ਏਕਤਾ ਉਗਰਾਹਾਂ ਸੰਗਰੂਰ ਬਲਾਕ ਦਾ ਆਗੂ, ਜਿਹੜਾ ਕਿ ਸੋਨੇ ਸਾਰਿਆਂ ਨੇ ਸੋਸ਼ਲ ਮੀਡੀਆ ਰਾਹੀਂ ਦੇਖ ਰਹੇ ਹੋ। ਉਰੇ ਦਾ ਮੁੱਖ ਮੰਤਰੀ, ਜਿਹੜਾ ਆਮ ਘਰਾਂ ਦਾ ਧੀ ਪੁੱਤ ਕਹਿਣ ਵਾਲਾ, ਕੱਲ੍ਹ ਮੀਟਿੰਗ ਦੇ ਵਿੱਚੋਂ ਸੰਯੁਕਤ ਮੋਰਚੇ ਦੇ ਆਗੂਆਂ ਨਾਲੋਂ ਤੜਿੰਗ ਹੋ ਕੇ ਭੱਜਿਆ, ਅੱਧ ਵਿਚਾਲੇ ਮੀਟਿੰਗ ਛੱਡ ਕੇ, ਜਿਹਦੇ ਲਈ ਉਲੀਕਿਆ ਹੋਇਆ ਪ੍ਰੋਗਰਾਮ ਆ ਪਹਿਲਾਂ ਦਾ ਸੰਯੁਕਤ ਮੋਰਚੇ ਦਾ। ਚਾਰ ਤਰੀਕ ਨੂੰ ਅੱਜ ਆਪਾਂ ਨੇ ਟਰਾਲੀਆਂ ਲੰਗਰ ਵਾਲੀਆਂ ਲੈ ਕੇ ਪਟਿਆਲੇ ਦੇ ਨੇੜੇ ਤੇੜੇ ਰੁਕਣਾ ਸੀ, ਜਿਹਦਾ ਕਿ ਪ੍ਰਸ਼ਾਸਨ ਨੂੰ ਐਡਾ ਡਰ ਆ, ਸਿਰਫ ਟਰਾਲੀਆਂ ਦੇ ਵਿੱਚ ਪੰਜ ਪੰਜ ਚਾਰ ਚਾਰ ਬੰਦੇ ਜਾਣੇ ਤੇ ਉਹਦੇ ਲਈ ਅੱਜ ਪ੍ਰਸ਼ਾਸਨ ਸਵੇਰੇ ਦੋ ਵਜੇ ਦਾ ਰੇਡਾਂ ਮਾਰਨ ਲੱਗਿਆ ਪਿਆ। ਆਗੂਆਂ ਦੇ ਘਰਾਂ ਦੇ ਵਿੱਚ ਕੰਧਾਂ ਟੱਪ ਟੱਪ ਕੇ ਵੜ ਰਿਹਾ, ਜਿਹੜੀ ਬਹੁਤ ਨਿੰਦਣਯੋਗ ਗੱਲ ਆ। ਇਹਦੇ ਲਈ ਸਾਡੇ ਘਰ ਵੀ ਆ ਕੇ ਗਏ ਨੇ, ਪਿੰਡ ਦੇ ਵਿੱਚ ਵੀ ਕੰਧਾਂ ਟੱਪ ਕੇ ਪੜਸੱਤੀਆਂ ਤੱਕ ਤਲਾਸ਼ੀ ਕਰਦੇ ਨੇ, ਗੱਡੀਆਂ ਖੋਲ੍ਹ ਕੇ। ਇਹਦੇ ਲਈ ਬਹੁਤ ਨਿੰਦਣਯੋਗ ਗੱਲ ਆ। ਅਸੀਂ ਕਹਿੰਦੇ ਹਾਂ ਵੀ ਆਹ ਲੋਕ ਆਹ ਡਰ ਕੇ ਨਹੀਂ ਰਹਿਣ ਰਹਿਣਾ। ਇਹਦੇ ਲਈ ਲੋਕਾਂ ਨਾਲ ਜਿੰਨਾ ਤੁਸੀਂ ਜ਼ੁਲਮ ਕਰੋਗੇ, ਲੋਕ ਓਨਾ ਵੱਧ ਚੜ੍ਹ ਕੇ ਆਉਣਗੇ। ਜਿਵੇਂ ਆਪਾਂ ਇੱਕ ਮੱਚੇ ਹੋਏ ਪੌਦੇ ਦੇ ਵਿੱਚ ਪਾਣੀ ਪਾ ਦਈਏ, ਉਹ ਪੌਦਾ ਹਰਾ ਹੁੰਦਾ। ਜਿੰਨਾ ਤੁਸੀਂ ਆਗੂਆਂ ਨਾਲ ਤਸ਼ੱਦਦ ਕਰੋਗੇ, ਓਨੇ ਆਹ ਪੈਦੇ ਪੌਦੇ ਵਾਂਗੂ ਖਿੰਡਣ ਫੁੱਲਣਗੇ। ਇਹਦੇ ਲਈ ਕਿਸੇ ਨੂੰ ਡਰਨ ਦੀ ਲੋੜ ਨਹੀਂ। ਜਿਹੜੀਆਂ ਅੱਜ ਆਪਾਂ ਟਰਾਲੀਆਂ ਲੈ ਕੇ ਜਾਣੀਆਂ ਨੇ, ਉਹ ਟਰਾਲੀਆਂ ਨਹੀਂ ਲੈ ਕੇ ਜਾਣੀਆਂ ਅਤੇ ਕੱਲ੍ਹ ਨੂੰ ਆਪਾਂ ਲੈ ਕੇ ਚੱਲਾਂਗੇ। ਜਿਵੇਂ ਉੱਪਰੋਂ ਆਗੂਆਂ ਦਾ ਫੈਸਲਾ ਆਊਗਾ, ਉਹਦੇ ਹਿਸਾਬ ਨਾਲ ਚੱਲਣਾ। ਅੱਜ ਇਕੱਲੇ ਇਕੱਲੇ ਨਾ ਕੋਈ ਪਿੰਡ ਟਰਾਲੀ ਲੈ ਕੇ ਤੁਰੇ। ਤੁਹਾਨੂੰ ਬੇਨਤੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।